ਕੰਮ ਕਿਆ ਦਿੰਦਾ ਮੇਰੇ ਬੇਟੇ ਨੂੰ ਵੀ ਦਿੰਦਾ ਜੀ ਫੋਨ ਤੇ ਪਿਸਤੌਲ ਦਿਖਾਉਂਦਾ ਸਾਨੂੰ ਇਹੀ ਕਹਿੰਦਾ ਮੈਂ ਪਿਸਤੌਲਾਂ ਨਾਲ ਲੈ ਕੇ ਗਿਆ ਆ ਮੈਂ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਜੀ ਦੇਖੋ ਜੀ ਕਹਿ ਦਿੰਦੇ ਤਿਆਂ ਨੂੰ ਕੁੱਖਾ ਚ ਮਾਰਦੇ ਆ ਤਿਆਂ ਨੂੰ ਕੁੱਖਾਂ ਤਾਂ ਹੀ ਮਾਰਦੇ ਆ ਤਿਆਂ ਘੜਾ ਉੱਠ ਕੇ ਦੋ ਵਾਰੀ ਖਾਂਦੀਆਂ ਜਦੋਂ ਕੋਈ ਇਨਸਾਫ ਨਹੀਂ ਮਿਲਦਾ ਕੋਈ ਕਦਮ ਉਠਾਉਂਦਾ ਕਿਸੇ ਵਜੇ ਨਾਲ ਉਠਾਉਂਦਾ ਜੀ ਨਹੀਂ ਗੁੜੀਆ ਆਉਂਦੀ ਪਈ ਹੀ ਦਿੱਲੀ ਤੋਂ ਵਾਪਸ ਤੇ ਪਰੋਇਪੁਰ ਆਈ ਆ ਪਰੋਇਪਰਤੀ ਕਾਣ ਕੇ ਘਵਾਲੇ ਪਿੰਡ ਰੁਕੀ ਆ ਇੱਕ ਘਵਾਲੇ ਪਿੰਡ ਤੋਂ ਹੀ ਗਾਇਬ ਹੋ ਗਈ ਕੁੜੀ ਸਾਗਰ ਪਿੰਡ ਸੁਭਰਾਮਾ ਦਾ ਮੁੰਡਾ ਰਹਿਦਵਾਲਾ ਜੀ ਸ਼ਰਤ ਕੁੜੀ ਦੀ ਉਮਰ ਕਿੰਨੀ ਹੈ 15 ਸਾਲ ਨਵਾਲੇ ਕਿਆ ਲੜਕੀ ਹਾਂਜੀ ਤੇ ਕਿੰਨੀ ਤਰੀਕ ਦੀ ਅੱਜ ਗਈ ਹੋਈ ਹੈ ਇਹ 14 ਤਰੀਕ ਦੀ ਗਈ ਹੋਈ ਹੈ ਤੇ ਇਤਲਾ ਨਹੀਂ ਦਿੱਤੀ ਥਾਣੇ ਇਸ ਬੰਦੇ ਦਿੱਤੀ ਹੋਈ ਆ ਪਰ ਸੁਣਵਾਈ ਕੋਈ ਨਹੀਂ ਹੋ ਰਹੀ ਪਰਚਾ ਵੀ ਹੋਇਆ ਵਾ ਤੇ ਮੁੰਡਾ ਪਿੰਡ 'ਚ ਹੀ ਰਹਿੰਦਿਆ ਵਾ ਧਮਕੀਆਂ ਵੀ ਦੇਣਦਿਆ ਵਾ ਮੇਰੇ ਵੱਡੇ ਬੇਟੇ ਨੂੰ ਤੇ ਪੁਲਿਸ ਨੇ ਤੇ ਕੋਈ ਕਾਰਵਾਈ ਨਹੀਂ ਕਰਨ ਲਈ ਤੇ ਬਾਲਿਕ ਲੜਕੀ ਨੂੰ ਘਰੋਂ ਉੱਜਾ ਕੇ ਲੈ ਕੇ ਜਾਣ ਵਾਲੇ ਵਿਅਕਤੀ ਨੂੰ ਪੁਲਿਸ ਨਹੀਂ ਕਰ ਰਹੀ ਗ੍ਰਿਫਤਾਰ ਪਿੰਡਤ ਪਰਿਵਾਰ ਨੇ ਐਸਐਸਪੀ ਅੱਗੇ ਇਨਸਾਫ ਦੀ ਲਗਾਈ ਕੋਹਾਰ ਤੁਹਾਨੂੰ ਦੱਸਦੇ ਕਿ ਖਬਰ ਤਰਨ ਤਰਨ ਦੀ ਹੈ ਜਿੱਤੇ ਤਰਨ ਤਰਨ ਦੇ ਇੱਕ ਪਿੰਡ ਦੇ ਵਿੱਚੋਂ ਇੱਕ ਨਵਾਲਿਕ ਲੜਕੀ ਨੂੰ ਇੱਕ ਨੌਜਵਾਨ ਕੋ ਰੁੱਪ ਜਾ ਕੇ ਲੈ ਗਿਆ ਸੀ ਤੇ ਜਿਸਦੇ ਵੱਲੋਂ ਪਰਚਾ ਹੁਣ ਤੋਂ ਬਾਅਦ ਵੀ ਪੁਲਿਸ ਦੇ ਵੱਲੋਂ ਉਸ ਨੌਜਵਾਨ ਨੂੰ ਕਾਬੂ ਨਹੀਂ ਕੀਤਾ ਗਿਆ ਤੇ ਜਿਸ ਤੋਂ ਬਾਅਦ ਅੱਜ ਪਿੰਡਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ ਤੇ ਦੱਸਿਆ ਕਿ ਉਹਨਾਂ ਦੀ ਕੁੜੀ ਨੂੰ ਇੱਕ ਨੌਜਵਾਨ ਕੋ ਰੁੱਪ ਜਾ ਕੇ ਲੈ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਉਸ ਨੌਜਵਾਨ ਤੇ ਪਰਚਾ ਵੀ ਦਰਜ ਕੀਤਾ ਸੀ ਲੇਕਿਨ ਪੁਲਿਸ ਦੇ ਵੱਲੋਂ ਅਜੇ ਤੱਕ ਉਸ ਨੂੰ ਗ੍ਰਫਤਾਰ ਨੇ ਕੀਤਾ ਤਾਂ ਜਿਸ ਤੋਂ ਬਾਅਦ ਅਜ ਪਰਿਵਾਰ ਨੇ ਤਰਨ ਤਰਨ ਦੇ ਐਸਐਸਪੀ ਨੂੰ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਆਖਿਰ ਕੀ ਇਹ ਪੂਰਾ ਮਾਮਲਾ ਉਹ ਤੁਹਾਨੂੰ ਪੀੜਤ ਪਰਿਵਾਰ ਦੇ ਕੋਲ ਸੁਣਾਉਂਦੇ ਆਂ ਇਹ ਗੱਲ ਹੈ ਜਿਹੜੀ ਲੜਕੀ ਦੀ ਫੋਟੋ ਵਿਖਾਉਂਦੇ ਨਾਲ ਇੱਕ ਮੁੰਡੇ ਦੀ ਵੀ ਵਿਖਾਉਂਦੇ ਕੀ ਮਸਲਾ ਕੀ ਹੈ ਜੀ ਇਹ ਮਸਲਾ ਸਰ ਗੁੜੀ ਆਦਾਈ ਆਪਣੀ ਗੁੜੀ ਆਂਦੀ ਪਈ ਸੀ ਦਿੱਲੀ ਤੋਂ ਵਾਪਸ ਤੇ ਪਰੋਇਪੁਰ ਆਈ ਆ ਪਰੋਜਪਰਤੀ ਕਾਨ ਕੇ ਘਵਾਲੇ ਪਿੰਡ ਰੁਕੀ ਆ ਤੇ ਘਵਾਲੇ ਪਿੰਡ ਤੋਂ ਹੀ ਗਾਇਬ ਹੋ ਗਈ ਕੁੜੀ ਸਾਗਰ ਪਿੰਡ ਸਬਰਾਮਾ ਦਾ ਮੁੰਡਾ ਰਹਿਦਵਾਲਾ ਜੀ ਸਰ ਤੇ ਕੁੜੀ ਦੀ ਉਮਰ ਕਿੰਨੀ ਆ 15 ਸਾਲ ਦੀ ਨਵਾਲਕੇ ਆ ਲੜਕੀ ਹਾਂਜੀ ਤੇ ਕਿੰਨੀ ਤਰੀਕ ਦੀ ਅੱਜ ਗਈ ਹੋਈ ਆ ਇਹ 14 ਤਰੀਕ ਦੀ ਗਈ ਹੋਈ ਆ ਤੇ ਇਤਲਾ ਨਹੀਂ ਦਿੱਤੀ ਥਾਣੇ ਇਸ ਬੰਦੇ ਦਿੱਤੀ ਹੋਈ ਆ ਪਰ ਸੁਣਵਾਈ ਕੋਈ ਨਹੀਂ ਹੋ ਰਹੀ ਪਰਚਾ ਵੀ ਹੋਇਆ ਵਾ ਤੇ ਮੁੰਡਾ ਪਿੰਡ ਚ ਹੀ ਰਹਿੰਦਿਆ ਵਾ ਧਮਕੀਆਂ ਵੀ ਦੇਣਦਿਆ ਵਾ ਮੇਰੇ ਵੱਡੇ ਬੇਟੇ ਨੂੰ ਤੇ ਪੁਲਸੋਂ ਤੇ ਕੋਈ ਕਾਰਵਾਈ ਨਹੀਂ ਕਰਨਦੇ। ਤੇ ਤੁਸੀਂ ਗਏ ਸੀ ਪੁਲਿਸ ਕੋਲ? ਹਾਂਜੀ। ਤੇ ਕੀ ਆnde ਤੁਹਾਨੂੰ? ਪੁਲਸ ਵਾਲੇ ਸਾਨੂੰ ਸਗੋਂ ਬਤਮੀਜੀ ਨਾਲ ਬੋਲਦੇ ਆ ਸਾਡੀ ਕੋਈ ਸੁਣਵਾਈ ਨਹੀਂ ਕਰਨਦੇ। ਕਹਿੰਦੇ ਜਾਓ ਜਿੱਥੇ ਜਾਣਾ ਚੱਲਜੋ ਕੁਛ ਨਹੀਂ ਹੋਣਾ। ਹੁਣ ਕੀ ਮੰਗ ਕਰਦੇ ਜੇ ਤੁਸੀਂ? ਅਸੀਂ ਇਹੀ ਮੰਗ ਕਰਦੇ ਆ ਕਿ ਸਾਡੀ ਕੁੜੀ ਵਾਪਸ ਆ ਜਾਵੇ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਜੇ ਸਾਨੂੰ ਭਾਜੀ ਇਹ ਇਨ੍ਹਾਂ ਗੱਲਾਂ ਦਾ ਇਨਸਾਫ ਨਹੀਂ ਮਿਲਣਾ ਤੇ ਫਿਰ ਸਾਨੂੰ ਜੇ ਅਸੀਂ ਕੁੜੀਆਂ ਬਾਰੇ ਇਹੋ ਜੀ ਗਲਤ ਕੋਈ ਕਦਮ ਚੱਕਦੇ ਆ ਤੇ ਫਿਰ ਕਿਉਂ ਰੋਕਦੇ ਆ ਹਨਾ? ਇਨਾ ਵਿਦਿ ਤੁਹਾਡਾ ਦੋਸਤ ਹਸਾਂਜੀ ਕਿਹੜਾ ਪਿੰਡ ਸਭਰਾ ਜੀ ਤੇ ਇਹ ਜਿਹੜੀ ਲੜਕੀ ਇਹਦਾ ਨਾਂ ਕੀ ਹੈ ਜਿਹੜੀ ਗਈ 15 ਸਾਲ ਦੀ ਮੈਕਾਉ ਜੀ ਅੱਛਾ ਤੇ ਕਿਹੜਾ ਮੁੰਡਾ ਕਿਹੜਾ ਕੀ ਨਾਂ ਉਹਦਾ ਜਿਹਨੇ ਖੜਿਆ ਇੱਥੋਂ ਸਾਗਰ ਜੀ ਗੱਲ ਕੀ ਹੋਈ ਗੱਲ ਇਹ ਜੀ ਮੇਰੀ ਬੇਟੀ ਦਿੱਲੀ ਕੰਮ ਕਰਦੀ ਸੀਗੀ ਉੱਥੋਂ ਵਾਪਸ ਆਈ ਹੈ ਜੀ ਫਰੋਹੀਪੁਰ ਫਰੋਹੀਪੁਰ ਤੋਂ ਬੈਠੀ ਨੇ ਫੋਨ ਲਾਇਆ ਵਾ ਵੀ ਕਿ ਮੰਮੀ ਮੈਂ ਫਰੋਹੀਪੁਰ ਆ ਗਈਆਂ ਮੈਨੂੰ ਵੀ ਫੋਨ ਲਾਇਆ ਡੈਡੀ ਮੈਂ ਆ ਗਈਆਂ ਮੈਂ ਚਾਹ ਪੀਣ ਲੱਗੀਆਂ ਇਸ ਤੋਂ ਬਾਅਦ ਮੈਂ ਘਰੇ ਪਹੁੰਚ ਜੂਗੀ ਉਸ ਤੋਂ ਬਾਅਦ ਉਹਨੇ ਫੋਨ ਲਾਇਆ ਵੀ ਕੋਈ ਪੰਜ ਚਾਰ ਮੁੰਡੇ ਆ ਜਿਹੜੇ ਮੈਨੂੰ ਧੱਕਣ ਲਏ ਆ ਜੀ ਕੋਈ ਘਰਿਆ ਕਵਾਲੇ ਪਿੰਡ ਦੀ ਜੀ ਬੁੜੀ ਆ ਉਹਦੇ ਨਾਲ ਉਹ ਵੀ ਉੱਥੇ ਕੰਮ ਕਰਦੀ ਜਿਨੇ ਉਹਨੂੰ ਮਤਲਬ ਕਿ ਕਿਹਾ ਵੀ ਮੇਰੇ ਪਿੰਡ ਆ ਜਾ ਉਹਨੂੰ ਪਿੰਡ ਬਲਾ ਕੇ ਮੇਰੀ ਬੇਟੀ ਨੂੰ ਉਸ ਤੋਂ ਬਾਅਦ ਇਹ ਮੁੰਡੇ ਉਹਦੇ ਮੰਗਰੀ ਗਏ ਆ ਉਹਨੂੰ ਉੱਥੋਂ ਚੁੱਕ ਲਿਆ ਜੀ ਕਿਹੜਾ ਨਾ ਕੀ ਮੁੰਡਿਆ ਸਾਗਰ ਜੀ ਅੱਛਾ ਕਿੰਨੀ ਉਮਰ ਕੁੜੀ ਦੀ ਬੁੜੀ ਆ ਦੀ 15 ਸਾਲ ਦੀ ਇਹ ਸੰਬੰਧੀ ਤਲਾਹ ਦਿੱਤੀ ਕੋਈ? ਹਾਂਜੀ ਤਲਾਹ ਦਿੱਤੀ ਹੈ ਜੀ। ਕਿੱਥੇ ਦਿੱਤੀ? ਸਭਰਾਾ ਥਾਣੇ ਦੇ ਵਿੱਚ ਜੀ। ਕੋਈ ਹੋਈ ਕਾਰਵਾਈ? ਕਾਰਵਾਈ ਹੀ ਕੋਈ ਨਹੀਂ ਹੋਈ। ਜਦ ਜਾਣੇ ਉਹ ਧਮਕੀ ਦਿੰਦੇ ਆ। ਉਹਾਂ ਦੇ ਜੇ ਹਾਈ ਕੋਰਟ 'ਚ ਜਾਓ, ਹਾਈ ਕੋਰਟ ਨੂੰ ਪੁੱਛੋ ਜਾ ਕੇ ਜੇ ਆਈ ਸਰ ਉਹਨੂੰ ਕਹਿੰਨੇ ਵੀ ਸਾਨੂੰ ਕੋਈ ਪ੍ਰੂਫ ਦਿਖਾਓ। ਵੀ ਕੁੜੀ ਨੇ ਬਿਆਨ ਕਰਾਇਆ, ਦਿਖਾਓ ਸਾਨੂੰ ਕੁਝ ਨਹੀਂ ਦਿਖਾ ਰਹੇ। ਕੁੜੀ ਦੀ ਉਮਰ 15 ਸਾਲ ਹੈ? ਹਾਂਜੀ 15 ਸਾਲ। ਪਰਚਾ ਦਰਜ ਕੀਤਾ ਪੁਲਿਸ ਨੇ ਮੁੰਡੇ ਦੇ? ਹਾਂਜੀ ਕੀਤਾ ਜੀ। ਤੇ ਉਸ ਦੇ ਬਾਵਜੂਦ ਵੀ ਤੁਹਾਨੂੰ ਧਮਕੀ ਦੇਂਦੇ ਆ? ਹਾਂਜੀ। ਹੁਣ ਮੰਗ ਕੀ ਕਰਦੇ ਜੀ? ਮੰਗ ਇਹ ਕਰਦੇ ਜੀ ਸਾਨੂੰ ਇਨਸਾ ਆਡੀ ਬੇਟੀ ਸਾਡੇ ਕੋਲੇ ਆਉਣੀ ਚਾਹੀਦੀ ਆ ਮੁੰਡੇ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ ਉਹ ਰੋਜ਼ ਧਮਕੀਆਂ ਦਿੰਦਾ ਮੇਰੇ ਬੇਟੇ ਨੂੰ ਵੀ ਦਿੰਦਾ ਜੀ ਫੋਨ ਤੇ ਪਿਸਤੌਲ ਦਿਖਾਉਂਦਾ ਸਾਨੂੰ ਇਹੀ ਕਹਿੰਦਾ ਮੈਂ ਪਿਸਤੌਲਾਂ ਨਾਲ ਲੈ ਕੇ ਗਿਆ ਆ ਵਾ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਰਿਕਾਰਡੀਆਂ ਹੈਗੀਆਂ ਤੁਹਾਡੇ ਕੋਲ ਰਿਕਾਰਡੀਆਂ ਹੈਗੀਆਂ ਜੀ ਸਾਡੇ ਕੋਲੇ ਅੱਛਾ ਤੇ ਪੁਲਿਸ ਨੂੰ ਵਿਖਾਈਆਂ ਰਿਕਾਰਡੀਆਂ ਹਾਂਜੀ ਸਾਰਾ ਕੁਝ ਦਿਖਾਈਆਂ ਪੁਸਤੌਲਾਂ ਨਾਲ ਜੀ ਨਾ ਜੀ ਨਾ ਉਹ ਸਾਨੂੰ ਉਲਟਾ ਕਹਿੰਦੇ ਤੁਹਾਨੂੰ ਅੰਦਰ ਕਰ ਦਾਂਗੇ ਅੱਛਾ ਕੌਣ ਮੰਗ ਕੀ ਕਰਦੀ ਨਹੀਂ ਕਰ ਰਹਾ ਜੀ ਕੀ ਮੰਗ ਕਰਦੇ ਮੰਗ ਇਹੀ ਕਰਦੇ ਜੀ ਦੇਖੋ ਜੀ ਕਹਿ ਦਿੰਦੇ ਈਆਂ ਨੂੰ ਕੋਖਾ ਚ ਮਾਰਦੇ ਆ ਤਿਆਂ ਨੂੰ ਖਾਂ ਤਾਂ ਹੀ ਮਾਰਦਿਆ ਤਿਆਂ ਘੜਾ ਉੱਠ ਕੇ ਦੋ ਵਾਰੀ ਖਾਂਦਿਆਂ ਜਦੋਂ ਕੋਈ ਇਨਸਾਫ ਨਹੀਂ ਮਿਲਦਾ ਕੋਈ ਕਦਮ ਉਠਾਉਂਦਾ ਕਿਸੇ ਵਜੇ ਨਹੀਂ ਉਠਾਉਂਦਾ ਜੀ ਹੈਲੋ ਸਾਚੀ ਹੈ ਸਰ ਸਤਿ ਸ਼੍ਰੀ ਅਕਾਲ ਜੀ ਇਹ 400 ਬੋਲਦੇ ਜੀ ਸਭਰਾਤ ਹਾਂ ਜੀ ਤੁਸੀਂ ਕੌਣ ਹੋ ਪੱਤਰਕਾਰ ਜੀ ਹਾਂ ਜੀ ਤੁਹਾਡੇ ਨਾਲ ਇੱਥੇ ਸਭਰਾਤ ਜਸਪਾਲ ਕੌਰ ਆ ਜਿਸ ਦੀ ਲੜਕੀ 14 ਤਰੀਕ ਦੀ ਗਈ ਹੋਈ 15 ਸਾਲ ਦੀ ਘਰੋਂ ਜੀ ਜੀ ਉਹਦੇ ਮਕਾਦਮੇ ਸਰ ਮੁਕਦਮਾ ਵੀ ਤੁਹਾਡੇ ਲੋ ਇੱਕ ਵਿਅਕਤੀ ਦੇ ਦਰਜ ਕੀਤਾ ਪਰ ਉਹ ਪੁਲਿਸ ਫੜਨ ਕਿਉਂ ਨਹੀਂ ਸਰ ਉਹਨਾਂ ਨੂੰ ਦਈ ਜੀ ਉਹਨੂੰ ਹਾਈ ਕੋਰਟ ਇਨੈਲਟਿਕਟ ਵਾਲੀ ਆ ਜੀ ਠੀਕ ਹੈ ਸਰ ਜਿਹੜਾ ਮੁਕਦਮਾ ਇਹ ਜਿਹੜਾ ਮੁਕਦਮਾ ਦਰਜ ਹੋਇਆ ਜੀ ਉਹਦਾ ਕੀ ਬਣਿਆ ਇਹ ਮੁਕਦਮੇ ਕਥਾ ਕੋ ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ ਮੁਕਦਮਾ ਹੈ ਕੋਈ ਸਾਹਿਬ ਹੁੰਦਾ ਠੀਕ ਹੈ ਜੀ ਹਾਈ ਕੋਰਟ ਇੰਟਰਸਟੈਂਸ ਦਿਨ ਨਾਲ ਉਹਨਾਂ ਬਹੀਚਾਰ ਨੂੰ ਬਾਈ ਪੈਲ ਨੂੰ ਵਿਆਹ ਕਰਾ ਦਿੱਤੀ ਆ ਠੀਕ ਹੈ ਜੀ ਠੀਕ ਹੈ ਬਾਈ ਦਾ ਪ੍ਰਾਣ ਨੂੰ ਕਰਕੇ ਹਾਈ ਕੋਰਟ ਤੇ ਪਟੀਸ਼ਨ ਪਾਤੀ ਤੇ ਹਾਈ ਕੋਰਟ ਨੇ ਉਹਨਾਂ ਦੀ ਪੁਲਿਸ ਜਿਹੜੀ ਆ ਉਹ ਤੇ ਜਾ ਰਿਹਾ ਉਹਦੇ ਆਧਾਰ ਕਰਦੇ ਇਤਿਹਾਸ ਦੇ ਅਲੋਖ ਦੱਸਦੇ